ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਖਵਾਲਾ, ਖਵਾਲੀ, ਪਿੰਡ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਕੁਹਾਲੀ।
ਖਵਾਲਾ ਤੇ ਖਵਾਲੀ ਦੋ ਪਿੰਡ ਆ, ਦੋਵੇਂ ਲਾਗੋ ਲਾਗ ਹੀ ਆ, ਤੇ ਆਪਾਂ ਖਵਾਲੀ ਦੇ ਵੀਡੀਓ ਬਣਾਉਣਾ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 5 ਗਾਵਾਂ ਤੁਹਾਨੂੰ ਦਿਖਾਉਣੀਆਂ।
ਆ ਜਾ, ਆ ਜਾ।
ਪੰਜ ਦੀਆਂ ਪੰਜ ਹੀ ਸੂਈਆਂ ਤੇ ਇੱਕ ਝੋਟੀ ਵੀ ਦਿਖਾਉਣੀ ਆ, ਉਹ ਵੀ ਸੂਈ ਆ। ਸੂਈਆਂ ਦਾ ਇਹ ਵਾਧਾ ਵੀ ਆਪਣੇ ਕੋਈ ਵੀਰ ਇੱਥੇ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਪਾਸ ਕਰਕੇ ਖੜੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ। ਪਰ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਦੇ ਪਸ਼ੂ ਵੇਚ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਾਹ ਵਧੀਆ, ਕਿਰਪਾ ਤੁਹਾਡੀ।
ਤੇ ਚਲੋ ਨਾਮ ਦੱਸ ਦਿਓ ਫਿਰ,
ਨਾਮ ਵੀਰ ਜੀ ਹਰਪਾਲ ਜੀ, ਪਿੰਡ ਕੁਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ 98035 ਤੇ 35108।
ਠੀਕ ਹੈ।
ਹਾਂਜੀ।
ਤੇ ਉਦਣ ਵਾਲਾ ਵਿਕ ਗਿਆ ਮਾਲ ਫਿਰ?
ਹਾਂਜੀ ਵੀਰ ਜੀ, ਮਾਲ ਵਿਕ ਗਿਆ ਸੀ ਉਦਣ ਵਾਲਾ, ਬਾਅਦ 'ਚ ਵੀ ਮਾਲ ਵਿਕਦਾ ਗਿਆ ਇਦਾਂ ਹੀ। ਵੀਰ ਭਰਾ ਫੋਨ ਕਰੀ ਗਏ ਵਾਹਵਾ ਦਿਨ, ਵਾਹਵਾ 8-9 ਦਿਨਾਂ ਤੱਕ ਫੋਨ ਕਰਿਆ, ਹੁਣ 10 ਦਿਨਾਂ ਪਿੱਛੋਂ ਆਪਣੀ ਵੀਡੀਓ ਪੈਣ ਲੱਗੀ ਆ ਤੇ ਮਾਲ ਉਦਾਂ ਹੀ ਵਿਕਦਾ ਗਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ। ਤੇ ਕਈ ਵੀਰ ਭਰਾ ਹਰਪ੍ਰੀਤ ਵੀਰ ਜੀ ਆਪਣਾ ਸਾਈ ਪਾਉਣ ਦੇ 1000 ਰੁਪਈਆ, ਤੇ ਕਈ ਜਾਂਦੇ ਵੀ 2 ਦਿਨ ਪਸ਼ੂ ਡੱਕ ਲਓ, 3 ਦਿਨ ਪਸ਼ੂ ਡੱਕ ਲਓ।
ਹਾਂਜੀ ਹਾਂਜੀ ਹਾਂਜੀ,
ਔਰ ਜੇ ਕਿਸੇ ਨੇ ਪਸ਼ੂ ਡਕਾਉਣਾ ਵੀ ਆ ਤੇ ਆਪਣਾ 5000 ਰੁਪਈਆ ਸਾਈ ਪਾ ਕੇ ਤੇ ਮਤਲਬ 1-2 ਦਿਨ ਚ ਲੈ ਜੇ, ਕੋਈ 3-4 ਦਿਨ ਨੂੰ ਲਾਲਾ ਨਹੀਂ ਡੱਕ ਸਕਦੇ ਹਨਾ।
ਮਤਲਬ ਪੱਕਾ ਬਿਆਨਾ ਪਾ ਦੇ। ਤੇ ਇੱਕ ਇਹ ਆ ਵੀ ਸਿਆਲੀ ਦਿਨ ਆ ਤੇ ਫਿਰ ਜਗ੍ਹਾ ਸਾਰਿਆਂ ਦੀ ਓਨੀ ਕੁ ਹੁੰਦੀ ਆ ਬੰਨਣ ਵਾਲੀ, ਤੇ ਫਿਰ ਆਈ ਚਲਾਈ ਕਰਨੀ ਹੁੰਦੀ ਸਾਰਿਆਂ ਨੇ।
ਹਾਂ ਬਸ ਓਨੀ ਕੁ, ਹਾਂਜੀ। ਤੇ ਉਹ ਵੀਰ ਦੂਰ ਹੁੰਦੇ ਆ ਤੇ ਆਂਦੇ ਵੀ ਇੱਕ ਅੱਧੀ ਹੋਰ ਨਾਲ ਕਰ ਦੋ, ਫਿਰ ਪਸੰਦ ਨਹੀਂ ਆਉਂਦੀ, ਫਿਰ 2 ਦਿਨ ਗਾਂ ਡੱਕ ਛੱਡੀ ਇੱਕ ਫੇਰ, ਤੇ ਬਾਅਦ 'ਚ ਫੇਰ ਵੇਚੀ।
ਅੱਛਾ, ਠੀਕ ਆ।
ਤੇ ਹਾਂਜੀ।
ਚਲੋ ਇਹ ਵੀ ਕਈ ਇਹ ਵੀ ਸਾਰੀਆਂ ਚੀਜ਼ਾਂ ਨਾਲ ਨਾਲ ਹੀ ਚੱਲਣੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਫਿਰ ਸ਼ੁਰੂਆਤ ਝੋਟੀ ਤੋਂ ਕਰ ਲਈਏ।
ਝੋਟੀ ਤੋਂ ਕਰ ਲਓ ਵੀਰ ਜੀ।
ਸੂਈ ਸਵਾਈ ਆ?
ਸੂਈ ਸਵਾਈ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਚਵਾਂ ਕੁ ਦਿਨਾਂ ਦੀ ਸੂਈ ਜੇ, ਪਹਿਲਾ ਹੀ ਸੂਆ ਜੇ।
ਅੱਛਾ ਅੱਛਾ
ਦੁੱਧ 6 ਤੋਂ 7 6 ਕਿਲੋ ਤਿਆਰ ਗਣੋ ਹੁਣ ਤੁਸੀਂ।
ਅੱਛਾ
ਤੇ ਇਹਦਾ ਮਾੜੀ ਜੀ ਔਲ ਕਰਦੀ ਆ, ਠੀਕ ਹੈ, ਪਹਿਲਾਂ ਸੂਈ ਆ ਤੇ ਔਲ ਕਰਦੀ ਆ, ਪਹਾੜੇ ਤੇ ਮਿਲਦੀ ਆ ਤੇ ਬੱਚਾ ਘੱਟ ਲੈਂਦੀ ਆ, ਐਵੇਂ ਤੁਹਾਨੂੰ ਆਖੀ ਜਾਈਏ।
ਅੱਛਾ ਅੱਛਾ।
ਤੇ ਬਾਕੀ ਝੋਟੀ ਝੋਟੀ ਦੁੱਧ ਤੇ ਵੀਰ ਜੀ ਜਿੱਥੋਂ ਚੱਡਾ ਚੁੱਡਾ ਸਟਾਰਟ ਹੁੰਦਾ, ਦੁੱਧ ਤੇ 10 ਕਿਲੋ ਹੀ ਪਾ ਦੂਗੀ, ਭਾਵੇਂ 12 ਹੀ ਪਾ ਦੇ।
ਕਿੰਨਾ ਕੁ ਦੁੱਧ ਕਰ ਜੂਗੀ ਉਤਰਾ? ਅੱਛਾ, ਖੋਲੋ ਹਾਂ ਫਿਰ ਤੋਰੀਏ।
ਹਾਂਜੀ, ਝੋਟੀ ਸਾਰੀ ਚੰਗੀ, ਸਾਰੀ ਚੰਗੀ ਯਾਰ ਵੀਰ ਜੀ, ਇੱਕ ਰੰਗ ਵਾਲੀ, ਇੱਕ ਵਾਲ ਨਹੀਂ ਚਿੱਟਾ ਹੈਗਾ ਜੀ।
ਬਾਕੀ ਮੂੰਹ ਮੱਥੇ ਦੀ ਸੋਹਣੀ ਆ, ਛੋਟੇ ਸਿੰਗ ਦੀ ਝੋਟੀ। ਤੇ ਆਹ ਬੱਚਾ ਜੇ ਇਹਦਾ, ਆਹ ਬੱਚਾ ਜੇ ਇਹਦਾ, ਤਾਜ਼ਾ ਹੀ ਬੱਚਾ ਤਰ੍ਹਾਂ।
ਹਾਂਜੀ, ਆ ਬੱਚਾ ਜੀ, ਨਾੜੂ ਦੇ ਬੱਚਾ ਜੀ।
ਆਜੋ ਲੈ ਆਓ ਜੀ। ਬਾਕੀ ਜਿਹੜਾ ਖੜ ਕੇ ਸੈੱਟ ਕਰ ਲੂਗਾ। ਤੇ ਝੋਟੀ ਉਤਰਾ ਇਹ ਆ ਵੀ ਫੱਬਦੀ ਆ, ਦੁੱਧ ਇਹਨੇ ਚੰਗਾ ਚਲੋ ਕੱਢੀ ਜਾਣਾ। ਜੇ ਕਿਸੇ ਨੇ ਘਰ ਵਾਸਤੇ ਵੀ ਖੜਨੀ ਉਹਦੇ ਵਾਸਤੇ ਵੀ ਚੰਗੀ ਹੈ।
ਹਰਪ੍ਰੀਤ ਜੀ ਨਸਲ ਬੜੀ ਝੋਟੀ ਦੇ,
ਹਾਂਜੀ, ਇਹ ਆ ਵੀ ਸੱਜਰ ਹੈਗੀ ਆ।
ਸੱਜਰ ਆ।
ਇਹ ਨਾ ਘਰੋਂ ਨਹੀਂ ਨਿਕਲੀ ਕਿਸੇ ਦੇ, ਮਤਲਬ ਜਿੱਦਾਂ ਲਾ ਲਓ ਘਰ 'ਚ ਹੀ ਰਹਿੰਦੀ ਨਾ, ਡਰਦੀ ਥੋੜੀ ਜੀ, ਬਾਕੀ ਗੱਲ ਕੋਈ ਨਹੀਂ।
ਅੱਛਾ, ਬਾਕੀ ਥਣ ਵੀ ਚੰਗਾ ਲੱਗਾ, ਦੂਰ ਦੂਰ ਥਣ ਆ।
ਹਾਂਜੀ, ਇਹ ਨਾ ਗੱਡੀ 'ਚ ਆਉਂਦੇ ਬੱਚਾ ਭੁੱਲ ਗਈ ਜਿੱਦਾਂ ਨਾ।
ਅੱਛਾ
ਹਾਂਜੀ, ਉੱਥੇ ਬੱਚੇ ਤੇ ਮਿਲੀ ਕੋਈ ਗੱਲ ਨਹੀਂ, ਤੇ ਗੱਡੀ ਤੇ ਆਉਂਦਾ ਭੁੱਲ ਗਈ, ਹੁਣ ਪਹਾੜੇ ਤੇ ਮਿਲਣ ਲੱਗ ਪਈ ਆ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਤੇ ਵੀਰ ਜੀ ਉਦਾਂ ਦੇ ਲਾ ਲਓ ਵੀ ਤੋਕੜਾਂ ਲੋਕੀ ਵੀਰ ਵੇਚੀ ਜਾਣ ਡਏ ਆ। ਮੁੱਲ ਤੇ ਭਾਵੇਂ 60 ਕਰਾ ਲਓ, 65 ਕਰਾ ਲਓ, 55 ਦੇ ਦੇ ਦਈਏ, ਤੋਕੜਾਂ ਵਾਲਾ ਭਾਅ ਹੀ ਉਦਾਂ ਤੇ
ਹਾਂ, ਕਰ ਦੋ ਵਿੱਚ ਛੋਟ ਛਾਟ, ਵੇਖ ਲਓ ਜੀ।
ਵੀਰ ਜੀ। ਹਾਂ ਨਾ 50,000 ਦੀ ਪੂਰੀ, ਜਿਹੜਾ ਵੀਰ ਸਾਂਭ ਲੂਗਾ ਝੋਟੀ ਸਾਂਭ ਕੇ ਭਾਵੇਂ ਪੂਰੀ ਸੈੱਟ ਕਰਕੇ ਭਾਵੇਂ 60 65 ਦੀ ਵੇਚ ਲੇ, ਸਿਰਫ ਔਲ ਕਰਕੇ ਇੰਨਾ ਲੈਸ ਆ।
ਅੱਛਾ, ਪੂਰੇ 50 ਦੀ। ਅੱਛਾ, ਠੀਕ ਹੈ ਜੀ।
ਠੀਕ, ਹਾਂਜੀ।
ਤੇ ਆਹ ਜਿਹੜੀ ਗਾਂ ਜੀ?
ਇਹ ਵੀਰ ਜੀ ਇਹ ਵੀ ਸੂਈ ਜੇ।
ਅੱਛਾ
ਹਾਂਜੀ, ਇਹਦਾ 20 ਕੁ ਦਿਨਾਂ ਦੀ ਵੱਛੀ ਔੜੀ।
ਅੱਛਾ,
ਹਾਂਜੀ, ਦੁੱਧ ਦੇ ਥੱਲੇ 9 ਕਿਲੋ ਤਿਆਰ ਹੋਊਗਾ, 8 ਕਰਕੇ ਦੇਣੀ ਵੀਰ ਭਰਾ ਨੂੰ।
ਪੱਕਾ ਦੁੱਧ ਹੈਗਾ ਜੀ?
ਹਾਂਜੀ ਹਾਂਜੀ, ਬਹਾਨੇ ਦੀ ਨਿੱਗਰ ਆ, ਬਾਕੀ ਥਣ ਥੁਣ ਦਾ ਚਵਾਈ ਬੜੀ ਚੰਗੀ ਲੱਗੀ ਆ।
ਠੀਕ ਹੈ।
ਹਾਂਜੀ, ਐਰ ਸ਼ਹਿਰ ਆ ਮੇਰੀ ਜੀ,
ਖੈਰ ਸ਼ਹਿਰ ਕ੍ਰੋਸ 'ਚ ਆ ਤੇ ਦੁੱਧ 8 ਕਿਲੋ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ ਤੇ ਮਹੀਨੇ ਦੀ ਲਾਗੇ ਬੰਨੇ ਦੀ ਸੂਈ ਹੈ। ਆ ਜਾਓ, ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਨੋਕ ਵਾਲਾ ਥਣ ਲੱਗਾ ਬੜਾ ਚੰਗਾ ਨੂੰ। ਬਾਕੀ ਬਣਾ ਵੰਗੇ ਤੋਂ ਮਿਲਦੀ ਯਾਰ ਪ੍ਰੀਤ ਜੀ, ਠੰਡੀ ਸੀਲ ਜੇ ਪੂਰੀ ਓਕੇ ਆ।
ਠੀਕ ਹੈ।
ਤੇ ਬਾਕੀ ਇਹ ਵੀ ਨਿੱਗਰ ਲੇਵੇ ਦੀਆਂ ਹੁੰਦੀਆਂ, ਜਿਹੜੇ ਨਿੱਗਰ ਲੇਵੇ ਦੀ ਆ।
ਹਾਂਜੀ, ਤੇ ਇਹਦਾ ਫਿਰ ਮੁੱਲ?
ਹਾਂਜੀ, ਮੁੱਲ 35 ਕਰ ਲਈਏ, 30 ਕਰ ਲਈਏ,
ਨਹੀਂ, 35 ਨਾ ਕਰੀਏ, 30 ਚੋਂ ਹਜ਼ਾਰ ਖੰਡ ਛੱਡ ਦੋ ਫਿਰ।
ਦੋ ਹੀ ਛੱਡ ਦਾਂਗੇ, 28 27,000 ਦੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, 28,000 ਦੀ ਦੇ ਦਿਓ। ਅੱਛਾ, 27,000 ਦੀ।
ਇਹ ਭਾ ਇੱਥੋਂ ਹੀ ਮਿਲਣੇ ਆ।
ਠੀਕ ਹੈ।
ਹਾਂਜੀ, ਤੀਸਰੇ ਦਿਨ ਦੀ ਸੂਈ ਏ, ਖਿਲਾਰ ਦੇ 20 ਲੀਟਰ ਬੋਲਾ ਹੀ ਬੋਲਾ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਦੁੱਧ ਪਾ ਦੇ 26 ਪਾ ਦੇ 27 ਪਾ ਦੇ, 25 ਲੀਟਰ ਤੇ ਪਾਊਗੀ ਪਾਊਗੀ ਨਾ।
ਤੇ ਹੁਣ ਆਹ ਗਾਂ ਤੇ ਚੰਗੇ ਦੁੱਧ ਵਾਲੀ ਜਾਪਦੀ। ਅੱਛਾ ਅੱਛਾ ਅੱਛਾ,
ਬਾਕੀ ਤੁਸੀਂ ਆਪੇ ਚੈੱਕ ਕਰ ਲਓ, ਜਰਸੀ ਸਾਹੀਵਾਲ ਚ ਕ੍ਰਾਸ ਪਾਨ ਹੈਗਾ ਇਹਦਾ।
ਬਾਕੀ ਚੰਗੇ ਕੱਦ ਕਾਠ ਚ ਕਰੀ ਆ, ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤਾਂ ਥੋੜਾ ਡਰਦੀ ਆ।
ਹਾਂਜੀ,
ਚੰਗੇ ਗੈਪ ਤੇ ਥਾਣੇ, ਦੂਰ ਦੂਰ ਥਾਣੇ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਮਿਲਕ ਮੈਨ ਵੇਖੋ ਚੰਗਾ। ਹਾਂਜੀ,
ਤੋਰ ਦੋ ਫਿਰ ਵੀਰ ਜੀ। 20 ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ ਤੇ 25-26 ਲੀਟਰ ਤੱਕ ਜਿਹੜਾ ਕਹਿੰਦੇ ਜਾ ਸਕਦੀ। ਬਾਕੀ ਸੂਈਆਂ ਸਵਾਈਆਂ ਦਾ ਇਹ ਵਾਧਾ ਹੈ, ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਚੋਣ ਬੜੀ ਲੱਗੀ ਹਰਪ੍ਰੀਤ ਜੀ, ਤਾਜੀ ਸੂਣ ਕਰਕੇ ਨਵਾਈ ਨੁਵਾਈ ਨਹੀਂ।
ਇਹਦੇ ਮਗਰ ਬੱਚਾ ਕੀ ਉਤਰਾ?
ਵੱਛਾ ਜੇ ਜਰਸੀ ਥਾ ਵੱਛਾ ਦੇ ਦਾ ਜੇ ਵੱਛੀ ਦੇ ਦੇ, ਵੱਛੀ 20,000 ਦੀ ਦੇ ਦੇਣੀ ਹੈ।
ਇਹਦੇ ਮਗਰ ਜਰਸੀ ਬੱਚਾ। ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤਾਂ ਯਾਰ ਪ੍ਰੀਤ ਜੀ, ਜਿਹੜੀ ਗਾਂ ਵਾ, ਲੱਖ ਰੁਪਈਆ ਹੋਣਾ ਚਾਹੀਦਾ।
ਅੱਛਾ, ਬਾਕੀ ਚਲੋ ਕੱਦ ਕਾਠ ਚੰਗਾ, ਸਾਂਭੀ ਸੁੰਭੀ ਵੀ ਚੰਗੀ ਆ।
ਹੋਣਾ ਚਾਹੀਦਾ ਨਹੀਂ? ਹਾਂਜੀ, ਚੰਗੀ ਯਾਰ ਪ੍ਰੀਤ ਜੀ, ਠੰਡੀ ਸੀਲ ਹੈ, ਕੋਈ ਵੇਖੋ ਐ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕੋਈ ਚੋਣ ਤੇ ਕੋਈ ਗੱਲ ਨਹੀਂ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
85 ਦੇ ਦਈਏ?
ਪੂਰੇ 80 ਦੀ ਦੇ ਦਈਏ।
80 ਚੋਂ ਮਾਨ ਕਰ ਦਈਏ।
ਕਿੰਨਾ?
75,000 ਦੇ ਦਈਏ।
ਅੱਛਾ, 75,000 ਦੀ।
ਹਾਂਜੀ, ਬਾਕੀ ਜਿਹੜਾ ਵੀਰ ਭਰਾ ਫੋਨ ਕਰੂਗਾ ਨਾ, ਮਾਨਤਾਨ ਖੁੱਲੇ ਹੋ ਜਾਣਗੇ।
ਠੀਕ,
ਦੁੱਧ 25 ਕਿਲੋ ਪਾਊਗੀ, 25 ਕਿਲੋ ਵਾਲੀ ਗਾਂ ਲੋਕੀ ਮੁੱਲ ਲੱਖ ਪਲੱਸ ਪਾਉਂਦਾ ਹੈ। ਆਪਾਂ ਨਹੀਂ ਉਹ ਕੰਮ ਹੀ ਨਹੀਂ ਕਰਨਾ, ਜਾਇਜ਼ ਲਈ ਜਾਇਜ਼ ਹੀ ਦੇ ਦੇਣੀ।
ਠੀਕ ਹੈ ਜੀ। ਤੇ ਹੁਣ ਆ ਗਾਂ ਜਿਹੜੀ ਤੀਸਰੇ ਨੰਬਰ ਤੇ ਜੇ,
ਇਹਦੇ ਥੱਲੇ ਹਰਪ੍ਰੀਤ ਜੀ ਦੁੱਧ 14 ਕਿਲੋ ਤਿਆਰ ਹੋਊ, 13 ਕਰਕੇ ਦਵਾਂਗੇ।
ਖੋਲੋ ਫਿਰ ਤੋਰ ਦਈਏ।
ਹਾਂਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਿਨ ਰਾਤੀ ਆਈ ਆ, ਕੋਈ ਲਾ ਲਓ ਵੀ 10 ਕੁ ਦਿਨ ਦੇ ਕਰੀਬ ਹੋ ਗਏ ਹੋਣਗੇ।
ਅੱਛਾ,
ਮਗਰ ਇਹਦੇ ਵੱਛਾ ਤੇ ਵੱਛੀ ਹੈ? ਵੱਛਾ ਏ।
ਕਿੰਨਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇ ਵੀਰ ਜੀ ਹਰਪ੍ਰੀਤ ਜੀ ਉਹ ਆਂਹਦੇ 14-15 ਲੀਟਰ, ਆਪਾਂ 13 ਕਰਕੇ ਦੇਣੀ ਆ।
ਠੀਕ ਹੈ, 13 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ, ਤੇ ਚੋਣ ਚਾਣ ਬਹੁਤੀ ਜ਼ਿਆਦਾ ਪੋਲੀ ਜੇ। ਇੱਥੇ ਤੋਂ ਸੀ ਵੀ ਅੱਗੋਂ ਫੜ ਲਾ, ਲਾਗੋਂ ਫੜ ਲੈ।
ਬਾਕੀ ਥਣ ਬੜਾ ਚੰਗਾ ਲੱਗਾ ਇਹਦੇ ਕੋਲ ਵੀ।
ਸਾਰੀ ਚੰਗੀ ਹਰਪ੍ਰੀਤ ਜੀ।
ਬਾਕੀ ਹੈਗੀ ਜਰਸੀ ਕ੍ਰੋਸ 'ਚ ਹੀ ਹੈ ਇਹ ਵੀ, ਦੁੱਧ ਫੈਟ ਵਾਲਾ ਹੀ ਆਈ ਜਾਣਾ।
ਹਾਂਜੀ, ਵੇਖੋ ਮੋਟਾ ਮੋਟਾ ਡੇਲਾ, ਜਰਸੀ ਕ੍ਰੋਸ ਪਾਣੀ ਕੱਦ ਕਾਠ ਵੀ ਪੂਰਾ, ਥੋੜੀ ਉੱਤੋਂ ਲਿਸ ਪੰਜ ਜੇ, ਬਾਕੀ ਸਾਰੀ ਚੰਗੀ ਹੈ।
ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਉਤਰਾ ਥਣ ਤੁਹਾਨੂੰ ਓਕੇ ਆ ਸਾਰੇ?
ਬਿਲਕੁਲ ਓਕੇ ਹਰਪ੍ਰੀਤ ਜੀ। ਜਿਹੜਾ ਆਹ ਥਣ ਨਾ ਮਾੜਾ ਜਿਹਾ ਇੱਧਰਲਾ, ਮਾੜਾ ਜਿਹਾ ਛੱਟਾ ਮਾਰਦਾ ਏ, ਜਾਂਦੇ ਤੇ ਧਾਰਾਂ ਮਾਰ ਕੇ ਵਿਖਾ ਦਿੰਦੇ, ਕੋਈ ਗੱਲ ਨਹੀਂ, ਬਾਕੀ ਮਾੜਾ ਜਿਹਾ ਨਾਰਮਲ ਜਿਹਾ ਛੱਟਾ ਮਾਰਦਾ ਏ।
ਹਾਂਜੀ। ਅੱਛਾ ਅੱਛਾ ਅੱਛਾ, ਪੂਰ ਮਾਰਦਾ ਥੋੜੇ।
ਹਾਂਜੀ, ਤੇ
ਚਲੋ ਮੁੱਲ ਦੱਸ ਦਈਏ ਫਿਰ ਇਹਦਾ ਵੀ।
ਮੁੱਲ ਹਰਪ੍ਰੀਤ ਜੀ 45 ਜਾਇਜ਼ ਆ?
ਨਹੀਂ, 40 ਚੋਂ ਛੋਟ ਕਰੋ ਇਹਦੀ।
40 ਚੋਂ 3000 ਲੈਸ, 37,000 ਦੀ।
ਅੱਛਾ, 37,000 ਦੀ।
ਹਾਂ ਨਾ ਹੀ, ਹਾਂਜੀ, ਬਾਕੀ ਮੌਕੇ ਤੇ ਮਾਨਤਾ ਨਾ ਹਾਂਜੀ ਹੋ ਜਾਊਗਾ।
ਠੀਕ ਆ, ਬਾਕੀ ਮਾਨਤਾਨ ਤੇ ਮੌਕੇ ਤੇ ਹੋਣਾ ਹੀ ਆ। ਤੇ ਹੁਣ ਆਹ ਗਾਂ ਜੇ ਜਿਹੜੀ।
ਇਹਦੇ ਥੱਲੇ ਹਰਪ੍ਰੀਤ ਜੀ 9 ਲੀਟਰ ਦੁੱਧ ਆ।
ਅੱਛਾ
ਹਾਂਜੀ, ਇਹਨੂੰ ਸੂਈ ਨੂੰ ਮਹੀਨੇ ਤੋਂ ਦਿਨ ਉੱਤੇ ਹੀ ਹੋਣਗੇ ਤੇ ਡੇਢ ਕੁ ਮਹੀਨੇ ਦੇ ਕਰੀਬ ਲਾ ਲਓ, ਕਿਉਂਕਿ ਆਪਣੇ ਘਰ ਤੇ ਸੂਈ ਨਹੀਂ, ਬੱਚੇ ਦਾ ਅੰਦਾਜ਼ਾ ਵਾ।
ਅੱਛਾ, ਠੀਕ ਆ।
ਇਹੀ ਹੈ ਜੀ। ਮਗਰ ਇਹਦੇ ਵੱਛਾ ਜੇ, ਠੰਡੀ ਸੀਲ ਇਹ ਵੀ ਬੜੀ, ਭਾਵੇਂ ਬੱਚਾ ਛੱਡ ਕੇ ਚੋ, ਭਾਵੇਂ ਉਦਾਂ ਚੋਲੋ।
ਅੱਛਾ, ਤੋਰਦਾ ਫਿਰ।
ਹਾਂਜੀ ਹਾਂ
9 ਕਿਲੋ ਦੁੱਧ ਵਾਲੇ 1.5 ਕੁ ਮਹੀਨੇ ਦੀ ਜਿਹੜੀ ਕਹਿੰਦੇ ਕਿ ਸੂਈ ਆ।
ਹਾਂਜੀ,
ਆ ਜਾਓ, ਲੈ ਆਓ ਜੀ। ਬਾਕੀ ਕੱਦ ਕਾਠ ਬੇਲ ਦੀ ਇਹ ਵੀ ਠੀਕ ਹੈ, ਹੈਗੀ ਜਰਸੀ ਕ੍ਰੋਸ 'ਚ ਹੀ ਹੈ ਵੀ।
ਇਹ ਵੀ ਜਰਸੀ ਹਰਪ੍ਰੀਤ ਜੀ।
ਬਾਕੀ ਥਣ ਇਹਦਾ ਕਾਫੀ ਚੰਗਾ ਹੈ।
ਬੜੀ ਚਵਾਈ ਚੰਗੀ ਲੱਗੀ ਹਰਪ੍ਰੀਤ ਜੀ।
ਤੇ ਆ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
35 ਦੀ ਦੇ ਦਈਏ।
35 ਦੀ ਨਾ ਦਈਏ, 30 ਦੀ ਦਈਏ।
30 ਦੀ ਦੇਈਏ? ਚਲੋ ਜੇ ਤੁਸੀਂ ਕਹਿਤਾ 30 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਉਹ ਤਾਂ ਵੱਧ ਦੇਣੀ ਹੁਣ ਤੁਸੀਂ ਆਪ ਹੀ ਕਹਿਤਾ, ਕੋਈ ਗੱਲ ਨਹੀਂ ਹੈ।
ਚਲੋ ਕੋਈ ਨਹੀਂ ਹੁੰਦਾ ਅੱਜ। ਜਾਣ ਤੋਂ ਨਵਾਂ ਸਾਲ ਆਉਣ ਡਿਆ ਵਾ ਹੁਣ।
ਨਵਾਂ ਸਾਲ ਆਉਣ ਡਿਆ, ਚਲੋ ਕੋਈ ਗੱਲ ਨਹੀਂ। ਹਾਂਜੀ।
ਤੇ ਆਹ ਗਾਂ ਜੇ?
ਹਾਂਜੀ, ਆ ਜੇ। ਇਹ ਥੱਲੇ 9 ਲੀਟਰ ਦੁੱਧ ਹੋਊਗਾ, ਤਾਜੀ ਸੂਈ ਜੇ ਵੀ।
ਅੱਛਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਕੋਈ ਵੱਛੀ ਤੇ ਵੱਛਾ ਇਹਦੇ ਮਗਰ ਵੀ ਪਤਾ ਨਹੀਂ, ਵਾਈਟ ਰੰਗ ਦਾ ਵੇਖ ਲੈਨੇ ਆ।
ਅੱਛਾ।
ਤੇ ਵੱਛਾ ਵੱਛਾ, ਹਾਂਜੀ। ਇਹਨੂੰ 10 ਦਿਨ ਹੋ ਗਏ ਸੂਈ ਹਰਪ੍ਰੀਤ ਨੂੰ।
ਅੱਛਾ, ਤੋਰੋ ਫਿਰ ਇਹਨਾਂ ਵੀ।
ਤੋਰੋ, ਖੋਲ ਦੋ।
ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਸਾਰੇ।
ਬੱਚੇ ਸਾਰੇ ਕੋਲ ਨਹੀਂ ਵਿਖਾ ਦੋ।
ਅੱਜ ਲੈ ਆਓ ਜੀ। ਇਹ ਆ ਵੀ ਸਰੀਰੋਂ ਥੋੜੀ ਜਿਹੀ ਲਿੱਸੀ ਆ, ਸਾਂਭੀ ਘੱਟ ਆ ਕਿਸੇ ਨੇ। 9 ਕਿਲੋ ਜਿਹੜਾ ਕਹਿੰਦੇ ਵੀ ਹੈਗਾ ਹੈ, ਉਹ ਤੁਸੀਂ ਆਪਣਾ ਚਵਾਈ ਕਰਕੇ ਖੜਨਾ। ਤੇ ਇਹਦਾ ਫਿਰ ਮੁੱਲ
ਹਾਂ, ਤੁਹਾਨੂੰ ਬੜਾ ਚੰਗਾ ਲੱਗਾ ਜੀ। ਮੁੱਲ ਛੋਟਾ ਹੀ ਹਰਪ੍ਰੀਤ ਜੀ ਇਹਦਾ।
ਕਿੰਨਾ ਕੁ?
28 ਦੇ ਦਈਏ।
25 ਦੀ ਦੇ ਦਈਏ।
25 ਚੋਂ 1000 ਛੱਡਦਾ, 24 ਦੀ ਦੇ ਦਈਏ।
ਠੀਕ ਆ।
ਹਾਂਜੀ।
ਤੇ ਬੱਚੇ ਵਿਖਾ ਦਈਏ ਕਰੀ ਨਾ।
ਬੱਚੇ ਵਿਖਾ ਦਿਓ ਹਰਪ੍ਰੀਤ ਜੀ। ਆਹ ਵੱਛੀ ਆ ਐਰ ਸ਼ਹਿਰ ਦੀ ਜੇ, ਡੱਬੇ ਰੰਗ ਦੀ, ਜਿਹੜੀ ਦੂਸਰੇ ਨੰਬਰ ਦੀ ਹੈ।
ਜਿਹੜੇ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾਈ ਹੈ।
ਹਾਂ, ਗਾਂ ਪਹਿਲੇ ਨੰਬਰ ਤੇ ਵਿਖਾਈ ਹੈ। ਜਿਹੜੀ ਦੂਸਰੇ ਨੰਬਰ ਤੇ ਵਿਖਾਈ ਵੱਡੀ ਗਾਂ, ਉਹ ਆ ਬੱਚਾ ਜੀ ਜਰਸੀ, ਹਾਂਜੀ, ਜਰਸੀ ਪਿਓਰ।
ਅੱਛਾ, ਵੱਡੀ ਗਾਂ ਦਾ ਆਹ ਬੱਚਾ ਜੇ, ਤਾਜ਼ਾ ਹੀ ਬੱਚਾ ਕੋਲਾ ਜੇ।
ਜਿਹੜੀ ਆਪਾਂ ਤੀਸਰੇ ਨੰਬਰ ਤੇ ਵਿਖਾਈ ਉਹਦਾ ਆ ਜੇ।
ਅੱਛਾ, ਤੇ ਚੌਥੀ ਵਾਲੀ ਦਾ ਉਹ ਜੇ, ਤੇ ਪੰਜਵੀਂ ਵਾਲੀ ਦਾ ਆ ਜੇ।
ਹਾਂਜੀ। ਇਹ ਚੌਥੇ ਵਾਲੀ ਦਾ ਆ ਜੇ, ਪੰਜਵੇਂ ਵਾਲੀ ਦਾ ਆ ਜੇ ਚਿੱਟਾ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਸਵਾਈਆਂ ਆ, ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਜ਼ਰੂਰ ਚਵਾਈ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।